ਅਮਰਜੀਤ ਸਿੰਘ ਮਾਨ ਦੀ ਕਹਾਣੀ ਏਦਾਂ ਕਿਉ? ਚੜ੍ਹਦੇ ਸਾਉਣ ਮਹੀਨੇ ਦੇ ਦਿਨ ਹਨ। ਪੂਰਾ ਦਿਨ ਹੁੰਮਸ ਵਿੱਚੋਂ ਲੰਘਿਆ, ਪਰ ਪਿਛਲੇ ਪਹਿਰ ਹਲਕਾ ਮੀਂਹ ਪੈ ਗਿਆ ਸੀ। ਚੰਨ ਚਾਨਣੀ ਰਾਤ ਵਿੱਚ ਹੁਣ ਵੀ ਕਿਤੇ ਦੂਰ ਡੂੰਘੇ ਵਿੱਚ ਬਿਜਲੀ ਲਿਸ਼ਕ ਰਹੀ ਸੀ। ਏਸੀ ਵਰਗੇ ਬਣੇ ਮੌਸਮ ਵਿੱਚ ਲੋਰੀਆਂ ਦਿੰਦੀ ਠੰਡੀ ਹਵਾ ਸੁੱਤੇ ਪਏ ਚੌਗਿਰਦੇ ਨੂੰ ਥਪਥਪਾ ਰਹੀ ਸੀ। ਅਜਿਹੇ ਵਾਤਾਵਰਨ ਵਿੱਚ ਵੀ ਈਸ਼ਰ ਸਿੰਘ ਨੂੰ ਅਚਬੀ ਜਿਹੀ ਮਹਿਸੂਸ ਹੋ ਰਹੀ ਸੀ। ਅੱਖਾਂ ਵਿੱਚ ਨੀਂਦ ਜਿਹਾ ਕੁਝ ਨਹੀਂ। ਮੰਜੇ ਤੇ ਪਿਆਂ ਕਦੇ ਸੱਜੇ ਤੇ ਕਦੇ ਖੱਬੇ ਪਾਸੇ ਮਾਰਦੇ ਦੇ ਸੌਣ ਦੇ ਯਤਨ ਅਸਫਲ ਹੋ ਰਹੇ ਸਨ। ਦਿਨੇ ਸੜਕ ਵਾਲੇ ਖੇਤ ਹੋਈਆਂ ਗੱਲਾਂ ਉਹਦਾ ਪਿੱਛਾ ਨਹੀਂ ਛੱਡ ਰਹੀਆਂ। ਅਸੀਂ ਛੱਡੇ, ਜਿਹੜੇ ਸਾਡੇ ਵੱਧ ਬਣਦੇ ਨੇ, ਇਹ ਜੋੜ ਲੈ ਗੰਜ ਆਪਣੇ ਪੜੋਤਿਆਂ ਵਾਸਤੇ। ਪਾਲੇ ਦੀ ਮਾਂ ਦੇ ਕਹੇ ਬੋਲਾਂ ਦਾ ਜ਼ਖ਼ਮ ਰਿਸਣੋਂ ਨਹੀਂ ਹਟ ਰਿਹਾ। ਵਾਹਿਗੁਰੂ ਕਹਿੰਦਾ ਈਸ਼ਰ ਮੰਜੇ ਦੀ ਬਾਹੀ ਤੇ ਬੈਠ ਗਿਆ। ਬਰਾਂਡੇ ਵਿੱਚ ਲੱਗੇ ਪੈਂਡੂਲਮ ਵਾਲੇ ਟਾਈਮ ਪੀਸ ਨੇ ਇੱਕ-ਇੱਕ ਕਰਕੇ 12 ਵਾਰੀ ਅਲਾਰਮ ਵਜਾ ਦਿੱਤਾ। ਪਿਛਲੇ ਸਾਲ ਜੀਰੀ ਲਵਾਈ ਵੇਲੇ ਮਜ਼ਦੂਰਾਂ ਦੀ ਘਾਟ ਨੇ ਈਸ਼ਰ ਸਿੰਘ ਨੂੰ ਬਹੁਤ ਪਰੇਸ਼ਾਨ ਕੀਤਾ ਸੀ। ਝੋਨਾ ਲੇਟ ਲੱਗਣ ਨਾਲ ਝਾੜ ਵੀ ਕਾਫ਼ੀ ਘਟ ਗਿਆ ਸੀ। ਜਿਵੇਂ ਅੱਗ ਦਾ ਡਰਾਇਆ ਬੰਦਾ ਟਟਿਹਣਿਆਂ ਤੋਂ ਵੀ ਡਰਨ ਲੱਗ ਜਾਂਦਾ ਹੈ। ਇਸੇ ਲਈ ਉਹ ਐਤਕੀਂ ਕਣਕ ਵੱਢਣ ਸਾਰ ਵੀਰੇ ਦੀ ਨੂੰਹ ਨੂੰ 5000 ਰੁਪਏ ਜੀਰੀ ਲਾਉਣ ਲਈ ਸਾਈ ਫੜਾ ਆਇਆ ਸੀ। ਮਜ਼ਦੂਰੀ ਦਾ ਭਾਅ ਵੀ ਜਿਹੜਾ ਬਹੂ ਨੇ ਕਹਿ ਦਿੱਤਾ ਸੀ, ਈਸ਼ਰ ਨੇ ਵਾਹਿਗੁਰੂ ਕਹਿ ਕੇ ਮੰਨ ਲਿਆ ਸੀ। ਈਸ਼ਰ ਸਿੰਘ ਸਾਊ ਬੰਦਾ ਸੀ, ਪੱਕਾ ਨਿਤਨੇਮੀ, ਵਾਹਿਗੁਰੂ ਵਾਹਿਗੁਰੂ ਕਰਦਾ ਗੁਰੂ ਘਰ ਜਾਂਦਾ। ਕਿਸੇ ਰਾਹ ਰਸਤੇ ਮਿਲਣ ਵਾਲੇ ਜਾਣੂ ਨਾਲ ਵੀ ਵਾਹਿਗੁਰੂ ਕਹਿ ਕੇ ਗੱਲ ਕਰਦਾ। ਮੋਢੇ ਧਰੇ ਕੇਸਰੀ ਪਰਨੇ ਨਾਲ ਪ੍ਰਕਾਸ਼ਮਾਨ ਦਾੜ੍ਹੀ ਨੂੰ ਪਲੋਸਦਾ ਰਹਿੰਦਾ। ਪਿੰਡ 'ਚ ਉਸਦੀ ਭਲੇ ਪੁਰਸ਼ਾਂ ਵਾਲੀ ਪੜਤ ਬਣੀ ਹੋਈ ਸੀ। ਗੁਰੂ ਘਰ ਮੱਸਿਆ ਨੂੰ ਮੇਲਾ ਭਰਦਾ। ਈਸ਼ਰ ਸਿੰਘ ਹਰੇਕ ਮੱਸਿਆ ਨੂੰ ਆਪਣੀ ਕਮਾਈ ਵਿੱਚੋਂ ਚੱਲ ਰਹੀ ਕਾਰ ਸੇਵਾ ਵਿੱਚ ਕੁਝ ਨਾ ਕੁਝ ਜ਼ਰੂਰ ਭੇਟ ਕਰਦਾ। ਜਦੋਂ ਭਾਈ ਜੀ ਸਪੀਕਰ ਵਿੱਚੋਂ ਨਾਂ ਲੈ ਕੇ ਉਸ ਦੀ ਭੇਟਾ ਦਾ ਜ਼ਿਕਰ ਕਰਦਾ, ਕਿਰਤ ਕਮਾਈ ਵਿੱਚ ਬਰਕਤ ਹੋਣ ਦੀ ਅਰਦਾਸ ਕਰਦਾ, ਤਾਂ ਲੰਗਰ ਵਿੱਚ ਸੇਵਾ ਕਰ ਰਿਹਾ ਈਸ਼ਰ ਸਿੰਘ ਉੱਚੀ ਆਵਾਜ਼ ਵਿੱਚ ਵਾਹਿਗੁਰੂ ਆਖ ਕੇ ਪਰਮਾਤਮਾ ਦਾ ਸ਼ੁਕਰ ਕਰਦਾ। ਚੋਣਾਂ ਬਿਲਕੁਲ ਸਿਰ ਤੇ ਆਈਆਂ ਖੜ੍ਹੀਆਂ ਸਨ। ਸੂਬਾ ਸਰਕਾਰ ਨੇ ਮੌਕਾ ਦੇਖਦਿਆਂ ਕਾਨੂੰਨ ਵਿੱਚ ਢਿੱਲ ਕਰ ਦਿੱਤੀ। ਅਖੇ ਇਸ ਸਾਲ ਤਜਰਬੇ ਲਈ ਜੀਰੀ 20 ਜੂਨ ਤੋਂ ਇੱਕ ਹਫ਼ਤਾ ਪਹਿਲਾਂ ਲਾਈ ਜਾ ਸਕਦੀ ਆ। ਇਸ ਲੋਕ ਲੁਭਾਊ ਗੱਲ ਦੀ ਸ਼ਿਕਾਇਤ ਕਿਸੇ ਵਿਰੋਧੀ ਪਾਰਟੀ ਨੇ ਵੀ ਚੋਣ ਕਮਿਸ਼ਨ ਕੋਲ ਨਾ ਕੀਤੀ। ਈਸ਼ਰ ਸਿੰਘ ਦਾ ਸਾਰਾ ਕੰਮ ਬਹੁਤ ਵਧੀਆ ਢੰਗ ਨਾਲ ਨੇਪਰੇ ਚੜ੍ਹ ਗਿਆ ਸੀ। ਜੀਰੀ ਲਵਾਈ ਵੇਲੇ ਹੁੰਦੀ ਰਹੀ ਕਿਣਮਣ ਕਾਣੀ ਦੇ ਕਾਰਨ ਪਨੀਰੀ ਨੇ ਬਿਨਾਂ ਪੁਰਾਣਾ ਪੱਤਾ ਸੁਕਾਏ ਫੋਟ ਕਰਨੀ ਸ਼ੁਰੂ ਕਰ ਦਿੱਤੀ ਸੀ। ਸ਼ੁਕਰਾਨੇ ਵਜੋਂ ਈਸ਼ਰ ਸਿੰਘ ਨੇ ਬਿਨਾਂ ਮੱਸਿਆ ਤੋਂ ਵੀ ਕਾਰ ਸੇਵਾ ਵਿੱਚ ਵਾਹਿਗੁਰੂ ਕਹਿੰਦਿਆਂ 500 ਰੁਪਏ ਦਾ ਹਿੱਸਾ ਪਾ ਦਿੱਤਾ।
ਮੋਟਰ ਤੇ ਬਿਜਲੀ ਦਾ ਗਰੁੱਪ ਰਾਤ ਵਾਲਾ ਚੱਲ ਰਿਹਾ ਸੀ। ਹਰੇਕ ਕਿਸਾਨ ਵਾਂਗ ਈਸ਼ਰ ਸਿੰਘ ਵੀ ਆਥਣੇ ਜਿਹੇ ਕਿਆਰਿਆਂ ਦੇ ਨੱਕੇ ਬੰਨੇ ਬਦਲ ਰਿਹਾ ਸੀ। ਉਸ ਦਾ ਮੋਬਾਈਲ ਖੜਕਿਆ। ਨੰਬਰ ਦੇਖਦਿਆਂ "ਵਾਹਿਗੁਰੂ, ਹਾਂ ਭਾਈ" ਕਹਿੰਦਿਆਂ ਗੱਲ ਸ਼ੁਰੂ ਕਰ ਲਈ। "ਬਾਬਾ ਜੀ, ਐਂ ਪੁੱਛਦੇ ਸੀ ਵੀ ਕਿੰਨੇ ਕਿੱਲੇ ਜੀਰੀ ਲੱਗੀ ਆ ਤੁਹਾਡੇ ਖੇਤ?" ਵੀਰੇ ਦੀ ਨੂੰਹ ਦੂਜੇ ਪਾਸਿਓਂ ਬੋਲ ਰਹੀ ਸੀ। ਅਚਾਨਕ ਹੋਏ ਅਜਿਹੇ ਸਵਾਲ ਦੇ ਜਵਾਬ ਲਈ ਈਸ਼ਰ ਸਿੰਘ ਤਿਆਰ ਨਹੀਂ ਸੀ। "12 ਕਿੱਲੇ ਨੇ ਭਾਈ, 7 ਕਿੱਲੇ ਸੜਕ ਨਾਲ ਤੇ ਨਿਆਈਂ ਵਾਲੇ 5 ਕਿੱਲੇ। ਪਹਿਲਾਂ ਕਿੰਨੇ ਸਾਲ ਲਾਉਂਦੇ ਤਾਂ ਰਹੇ ਹੋ ਭਾਈ ਤੁਸੀਂ?" ਅਖੀਰ ਉਹ ਆਪਣੀ ਗੱਲ ਪੂਰੀ ਕਰ ਹੀ ਗਿਆ। "ਬਾਬਾ ਜੀ, ਜਵਾਕ ਕਹਿੰਦੇ ਆ ਵਾਹਣ ਵੱਧ ਐ ਤੁਹਾਡੇ ਕਹਿਣ ਨਾਲੋਂ।" ਹਰਦੀਪ ਨੇ ਝਿਪਦਿਆਂ-ਝਿਪਦਿਆਂ ਆਪਣੀ ਅਸਲੀ ਗੱਲ ਦੱਸ ਦਿੱਤੀ। "ਜੇ ਪਿਆ ਪਿਆ ਐ ਵਾਹਣ ਵਧਣ ਲੱਗ ਪਏ, ਹੋਰ ਸਹੁਰੀਏ ਏਦੂੰ ਵਧੀਆ ਕੀ ਗੱਲ ਹੋ ਸਕਦੀ ਆ, ਹੈਂ?" ਈਸ਼ਰ ਸਿੰਘ ਨੇ ਹੱਸਦਿਆਂ ਸਿੱਧੀ ਗੱਲ ਦਾ ਗੋਲ ਉੱਤਰ ਸੁਣਾ ਦਿੱਤਾ। "ਨਹੀਂ ਨਹੀਂ ਤਾਇਆ, ਤੇਰੇ ਕਹਿਣ ਨਾਲੋਂ ਤਿੰਨ ਚਾਰ ਕਨਾਲਾਂ ਵੱਧ ਬਣਦੀਆਂ ਤੇ ਸਾਡੇ ਪੈਸੇ ਵੀ ਹੋਰ ਨਿਕਲਦੇ ਆ ਤੁਹਾਡੇ ਕੰਨੀ।" ਹਰਦੀਪ ਦਾ ਫੋਨ ਸਪੀਕਰ ਮੋਡ ਤੇ ਸੀ। ਹੁਣ ਪਾਲਾ ਬੋਲਿਆ ਸੀ, ਜੋ 12ਵੀਂ ਦੇ ਇਮਤਿਹਾਨਾਂ ਤੋਂ ਵਿਹਲਾ ਹੋ ਕੇ ਮਾਂ ਨਾਲ ਜੀਰੀ ਲਗਾਉਣ ਲੱਗ ਪਿਆ ਸੀ। ਰਿਜ਼ਲਟ ਹਾਲੇ ਲੇਟ ਆਉਣਾ ਸੀ। ਈਸ਼ਰ ਸਿੰਘ ਨੂੰ ਅਜਿਹੀ ਕਿਸੇ ਗੱਲ ਦੀ ਉਮੀਦ ਨਹੀਂ ਸੀ। ਉਸ ਨੂੰ ਤੁਰੰਤ ਕੋਈ ਜਵਾਬ ਨਾ ਔੜਿਆ। "ਹਾਏ ਹਾਏ ਵੇ, ਚੁੱਪ ਨਹੀਂ ਕਰਦਾ ਤੂੰ? ਤੂੰ ਕਿਉਂ ਬੋਲਦਾ ਵਿੱਚ? ਅਸੀਂ ਆਪੇ ਗੱਲ ਕਰਦੀਆਂ।" ਈਸਰ ਸਿੰਘ ਨੂੰ ਦੂਜੇ ਪਾਸਿਓਂ ਫਿਕਰ ਭਰੀਆਂ ਰਲੀਆਂ ਮਿਲੀਆਂ ਆਵਾਜ਼ਾਂ ਸੁਣਾਈ ਦਿੱਤੀਆਂ। ਉਹ ਥੋੜ੍ਹਾ ਸੰਭਲਿਆ। "ਨਹੀਂ ਨਹੀਂ ਭਤੀਜ, ਦੇਖ ਵਾਹਣ ਕਿਹੜਾ ਕਿਸੇ ਪਾਸੇ ਵਗ ਗਿਆ, ਉੱਥੇ ਹੀ ਪਿਆ। ਜੇ ਤੈਨੂੰ ਮੇਰੇ ਤੇ ਭਰੋਸਾ ਹੈ ਨਹੀਂ, ਐਂ ਕਰੀਂ, ਫੀਤਾ ਲੈ ਆਈਂ, ਆਪਾਂ ਮਿਣ ਲਾਂਗੇ। ਜੇ ਵਾਧਾ ਹੋਇਆ ਹੋਰ ਪੈਸੇ ਲੈ ਲਈਂ, ਜੇ ਘਟਦਾ ਹੋਇਆ ਮੇਰੇ ਓਨੇ ਮੋੜ ਦੀਂ।" ਈਸ਼ਰ ਸਿੰਘ ਢਿੱਲਾ ਜਿਹਾ ਬੋਲਿਆ। "ਨਹੀਂ ਬਾਬਾ ਜੀ, ਇਹ ਤਾਂ ਊਈਂ ਬੋਲੀ ਜਾਂਦਾ।" ਫੋਨ ਵਿੱਚੋਂ ਹਰਦੀਪ ਬੋਲ ਰਹੀ ਸੀ। ਈਸ਼ਰ ਸਿੰਘ ਨੂੰ ਆਵਾਜ਼ ਤੋਂ ਜਾਪਿਆ ਹੁਣ ਫੋਨ ਸਪੀਕਰ ਮੋਡ ਤੇ ਨਹੀਂ ਸੀ। "ਨਹੀਂ ਨਹੀਂ ਭਾਈ, ਊਈਂ ਤਾਂ ਕਿਉਂ? ਦੇਖੋ, ਤੁਸੀਂ ਸਾਡਾ ਖੇਤ ਆਪਦਾ ਮੁੜਕਾ ਡੋਲ੍ਹਿਆ, ਤੁਹਾਨੂੰ ਹੱਕ ਬਣਦਾ ਪੂਰੀ ਮਜ਼ਦੂਰੀ ਲੈਣ ਦਾ। ਮਜ਼ਦੂਰੀ ਦੱਬਣੀ ਤਾਂ ਸਭ ਤੋਂ ਵੱਡਾ ਪਾਪ ਹੁੰਦਾ। ਐਡਾ ਪਾਪ ਮੈਂ ਕਿਵੇਂ ਕਰ ਸਕਦਾ ਹੈਂ?" "ਚੰਗਾ ਬਾਬਾ ਜੀ," ਕਹਿੰਦਿਆਂ ਹਰਦੀਪ ਨੇ ਫੋਨ ਕੱਟ ਦਿੱਤਾ ਸੀ। ਈਸ਼ਰ ਸਿੰਘ ਨੇ ਵੀ ਵਾਹਿਗੁਰੂ ਕਹਿ ਕੇ ਫੋਨ ਜੇਬ ਵਿੱਚ ਪਾ ਲਿਆ। ਗੱਲ ਅਧੂਰੀ ਰਹਿ ਗਈ ਸੀ, ਕਿਸੇ ਬਿਨਾਂ ਸਿੱਟੇ ਤੇ ਪੁੱਜਿਆਂ। ਈਸ਼ਰ ਸਿੰਘ ਨੇ ਗੱਲ ਕਿਸੇ ਹੋਰ ਨਾਲ ਸਾਂਝੀ ਕਰਨੀ ਵਾਜਬ ਨਾ ਸਮਝੀ। ਸੋਚਿਆ ਸ਼ਾਇਦ ਗੱਲ ਐਨੇ ਨਾਲ ਹੀ ਨਿੱਬੜ ਜਾਵੇ, ਹੋਰ ਅੱਗੇ ਨਾ ਵਧੇ। ਹੋ ਸਕਦਾ ਪਾਲੇ ਵਰਗੇ ਨਵੇਂ ਮੁੰਡੇ ਨੂੰ ਉਸਦੀ ਮਾਂ ਅਤੇ ਹਰਦੀਪ ਚੁੱਪ ਕਰਵਾ ਦੇਣ।
ਈਸ਼ਰ ਸਿੰਘ ਸਵੇਰੇ ਸ਼ਾਮ ਨਿਤਨੇਮ ਕਰਦਾ, ਪਰ ਉਸ ਦਾ ਮਨ ਟਿਕਦਾ ਨਹੀਂ ਸੀ। ਉਹ ਆਪਣੇ ਆਪ ਨਾਲ ਗੱਲਾਂ ਕਰਦਾ, ਕਿੱਲੇ ਤਾਂ ਜਿੰਨੇ ਪਾਲਾ ਕਹਿੰਦਾ ਸ਼ਾਇਦ ਓਨੇ ਹੋ ਸਕਦੇ ਆ। ਨਿਆਈਂ ਵਾਲੇ ਖੇਤ ਤਾਂ ਪੂਰੇ 5 ਕਿੱਲੇ ਬਣਦੇ ਨੇ। ਇੱਕੋ ਘੇਰਾ, ਨਾ ਹੈਂ ਹੈਂ ਨਾ ਖੈਂ ਖੈਂ। ਤੇ ਸੜਕ ਕੰਨੀ ਐਨੀਆਂ ਕਨਾਲਾਂ ਘਰੂ ਨੇ। ਜਦੋਂ ਨਾਲ ਲੱਗਦਾ ਮਿਸਤਰੀਆਂ ਵਾਲਾ ਪਟਾ ਬੈ ਲਿਆ, ਉਹਦੇ ਵਿੱਚ ਵੀ ਤਾਂ 12-13 ਮਰਲੇ ਵੱਧ ਨੇ। ਬਾਕੀ ਸੜਕ ਨਾਲ ਵੀ ਕਿੰਨੀ ਵਾਹੀ ਲੱਗਦੀ ਆ, ਉੱਥੇ ਵੀ ਵੱਧ ਹੋਊ ਕੁਝ ਨਾ ਕੁਝ। ਪਾਲਾ ਵੀ ਠੀਕ ਐ ਆਪਣੀ ਥਾਂ, ਜੇ ਉਹਨੇ ਚੱਕ ਚੱਕ ਲਿਆ ਤਾਂ ਮਿਣਤੀ ਕਰਾ ਲਈ, ਗੱਲ ਤਾਂ ਹੱਦ ਕੁ ਵਾਲੀ ਹੋ ਸਕਦੀ ਐ। ਕਦੇ ਈਸ਼ਰ ਸਿੰਘ ਅੰਦਰਲਾ ਜੱਟ ਬੋਲਦਾ, ਐਂ ਕਿਵੇਂ? ਕੱਲ੍ਹ ਨੂੰ ਝੜੰਮ ਕੁਝ ਹੋਰ ਕਹੂ। ਐਨਾ ਵਾਹਣ ਦਾ ਕਾਗਜ਼ਾਂ 'ਚ ਬਣਦਾ ਤੇ ਮਜ਼ਦੂਰੀ ਦੇਣੀ ਆ, ਜਿੰਨੇ ਥਾਂ 'ਚ ਜੀਰੀ ਲੱਗੀ ਹੋਈ ਆ। ਖਾਲ ਤੇ ਪਹੀਆਂ ਵੀ ਕੱਟੀਆਂ ਹੁੰਦੀਆਂ ਨੇ ਕੁੱਲ ਰਕਬੇ 'ਚੋਂ, ਤੇ ਫਿਰ ਮੋਟਰ ਕੋਲ ਰੁਕੇ ਥਾਂ ਦੀ ਮਿਹਨਤ ਤਾਂ ਨਹੀਂ ਦੇਣੀ। ਈਸ਼ਰ ਸਿੰਘ ਦੁਬਿਧਾ 'ਚ ਸੀ। ਉਹ ਅੰਦਰੋਂ ਅੰਦਰੀ ਫਿਕਰ ਕਰਨ ਲੱਗ ਪਿਆ। ਕੁਝ ਦਿਨ ਕੋਈ ਗੱਲ ਨਾ ਹੋਈ ਤਾਂ ਉਸਨੇ ਆਪਣੇ ਆਪ ਨੂੰ ਵਾਹਿਗੁਰੂ ਕਹਿੰਦਿਆਂ ਦਿਲਾਸਾ ਦਿੱਤਾ, ਲੱਗਦਾ ਸਰ ਗਿਆ। ਜੇ ਪਾਲੇ ਨੇ ਕੁਛ ਕਰਨਾ ਹੁੰਦਾ ਤਾਂ ਕੋਈ ਵਰ ਉੱਤਰ ਤਾਂ ਦਿੰਦੇ ਹੁਣ ਤੱਕ। ਫਿਰ ਵੀ ਦੇਖੀ ਜਾਊ ਜਿਵੇਂ ਬਣੂ। ਉਹਦਾ ਮਨ ਮੁੜ ਟਿਕਾਈ ਫੜਨ ਲੱਗ ਪਿਆ। ਸਵੇਰੇ-ਸਵੇਰੇ ਤਕੜਾ ਛੜਾਕਾ ਬੱਦਲ ਵਰ ਗਿਆ ਸੀ। ਪਿਛਲੇ ਦੋ ਤਿੰਨਾਂ ਦੇ ਹੁਮਸ ਮਗਰੋਂ ਠੰਡੀ-ਠੰਡੀ ਹਵਾ ਚੱਲ ਰਹੀ ਸੀ, ਜਿਸ ਕਾਰਨ ਮੱਸਿਆ ਦੇ ਦਿਹਾੜੇ ਤੇ ਆਮ ਨਾਲੋਂ ਵਾਹਵਾ ਰੌਣਕ ਸੀ। ਮੇਲਾ ਚੰਗਾ ਭਰ ਗਿਆ। ਸੰਗਤਾਂ ਖੀਰ ਨਾਲ ਮਾਲ ਪੂੜੇ ਖਾ-ਖਾ ਨਿਹਾਲ ਹੋ ਰਹੀਆਂ ਸਨ। ਖੀਰ ਵਰਤਾ ਰਹੇ ਈਸ਼ਰ ਸਿੰਘ ਨੂੰ ਭਾਂਡੇ ਲਈ ਪੰਗਤ ਵੱਲ ਜਾਂਦਾ ਪਾਲਾ ਦਿਸ ਗਿਆ। ਉਹ ਪਾਲੇ ਦੇ ਮੱਥੇ ਨਹੀਂ ਲੱਗਣਾ ਚਾਹੁੰਦਾ ਸੀ, ਕਿਤੇ ਠੰਡੀ ਹੋਈ ਵਾਹਣ ਮਿਣਨ ਵਾਲੀ ਗੱਲ ਪਾਲੇ ਦੇ ਦੁਬਾਰਾ ਚੇਤੇ ਨਾ ਆ ਜਾਵੇ। ਈਸ਼ਰ ਸਿੰਘ ਨੇ ਵਾਹਿਗੁਰੂ ਕਹਿੰਦਿਆਂ ਖੀਰ ਵਾਲੀ ਬਾਲਟੀ ਕਿਸੇ ਹੋਰ ਸੇਵਾਦਾਰ ਦੇ ਹਵਾਲੇ ਕਰ ਦਿੱਤੀ। ਆਪ ਬਾਹਰ ਤਖ਼ਤਪੋਸ਼ ਤੇ ਅਖ਼ਬਾਰ ਪੜ੍ਹ ਰਹੇ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਕੋਲ ਖੜ੍ਹ ਗਿਆ। "ਹੋਰ ਤਾਇਆ ਜੀ, ਠੀਕ ਹੋ?" ਈਸ਼ਰ ਸਿੰਘ ਨੂੰ ਪਿੱਛੋਂ ਕਿਸੇ ਨੇ ਕੂਹਣੀ ਕੋਲੋਂ ਛੂਹਿਆ। ਉਸ ਨੇ ਮੁੜ ਕੇ ਦੇਖਿਆ, ਪਾਲਾ ਖੜ੍ਹਾ ਸੀ। "ਹਾਂ ਹਾਂ, ਠੀਕ ਆਂ ਭਤੀਜ, ਤੂੰ ਸੁਣਾ?" ਲੋਕਾਂ ਵਿੱਚ ਖੜ੍ਹਾ ਈਸ਼ਰ ਸਿੰਘ ਚਿਹਰੇ ਦੇ ਹਾਵ-ਭਾਵ ਛੁਪਾਉਂਦਾ ਬੋਲਿਆ। "ਜੀਰੀ ਚੱਲ ਪਈ ਵਧੀਆ, ਡੱਕੇ ਤਾਂ ਨਹੀਂ ਲਾਉਣੇ ਪੈਣੇ?" "ਨਾ ਨਾ, ਕਿਰਪਾ ਰਹੀ ਐਤਕੀਂ ਵਾਹਿਗੁਰੂ ਦੀ, ਜਮਾਂ ਕੋਈ ਦਿੱਕਤ ਨਹੀਂ ਆਈ।" "ਤੇ ਫੇਰ ਚੱਲੀਏ ਫੀਤਾ ਲੈ ਕੇ ਅੱਜ?" ਪਾਲਾ ਪੁੱਛਣ ਦੇ ਲਹਿਜੇ ਵਿੱਚ ਬੋਲਿਆ। ਤਖ਼ਤਪੋਸ਼ ਤੇ ਬੈਠੇ ਬੰਦੇ ਗੱਲ ਦੀ ਵਿੜਕ ਲੈਣ ਲੱਗ ਪਏ। ਈਸ਼ਰ ਸਿੰਘ ਨੂੰ ਇਸ ਤਰ੍ਹਾਂ ਇਕੱਠ ਵਿੱਚ ਪਾਲੇ ਤੋਂ ਅਜਿਹੀ ਗੱਲ ਦੀ ਉਮੀਦ ਨਹੀਂ ਸੀ। ਉਹ ਠਠੰਬਰ ਜਿਹਾ ਗਿਆ, ਪਰ ਛੇਤੀ ਹੀ ਸੰਭਲਦਾ ਬੋਲਿਆ। ਪਾਲੇ ਨੂੰ ਇੱਕ ਪਾਸੇ ਲੈ ਗਿਆ, ਉਸ ਦੇ ਮੋਢੇ ਤੇ ਹੱਥ ਰੱਖਦਾ ਬੋਲਿਆ, "ਅੱਜ ਤਾਂ ਭਤੀਜ ਮੈਂ ਦਮਦਮਾ ਸਾਹਿਬ ਜਾ ਕੇ ਆਉਣਾ, ਰਿਸ਼ਤੇਦਾਰ ਆਉਣਗੇ ਮੱਸਿਆ ਨਹਾਉਣ ਉਹਨਾਂ ਦੇ ਨਾਲ।" ਕੁਝ ਹੋਰ ਸੋਚਦਾ ਬੋਲਿਆ, "ਪਰਸੋਂ ਵੇਖ ਲਾਂਗੇ।"
ਇੱਕ ਦੋ ਹੋਰ ਗੱਲਾਂ ਕਰਕੇ ਪਾਲਾ ਗੁਰਦੁਆਰਿਓਂ ਬਾਹਰ ਵੱਲ ਤੁਰ ਪਿਆ, ਈਸ਼ਰ ਸਿੰਘ ਪ੍ਰਬੰਧਕਾਂ ਵਾਲੇ ਤਖ਼ਤਪੋਸ਼ ਵੱਲ। ਲੈ, ਜਾਤ ਦੀ ਕੋੜ ਕਰ ਲਈ, ਸ਼ਤੀਰਾਂ ਨਾਲ ਜੱਫੇ। ਕੁਝ ਗੁੱਸੇ ਜਿਹੇ 'ਚ ਈਸ਼ਰ ਨੇ ਪਖਾਣਾ ਪਾਇਆ। ਕੀ ਹੋ ਗਿਆ? ਇੱਕ ਨੇ ਪੁੱਛਿਆ। ਬਾਕੀ ਸਾਰਿਆਂ ਦਾ ਧਿਆਨ ਈਸ਼ਰ ਵੱਲ ਹੋ ਗਿਆ। ਹੋਣਾ ਕੀ ਐ, ਜਿੰਨੇ ਕਿੱਲੇ ਸੀ ਓਨੇ ਪੈਸੇ ਜੀਰੀ ਲਾਉਣ ਸਾਰ ਦੇ ਦਿੱਤੇ। ਹੁਣ ਕਹਿੰਦੇ ਵਾਹਣ ਮਿਣ ਕੇ ਹਿਸਾਬ ਕਰਾਂਗੇ। ਇਹ ਤਾਂ ਕੱਲ੍ਹ ਨੂੰ ਕੁਝ ਹੋਰ ਕਹਿਣਗੇ, ਐਂ ਕਿਵੇਂ ਚੱਲੂ? ਪਹਿਲਾ ਬੋਲਿਆ। ਆਪ ਗਾਹਾਂ ਦੀ ਕਸਾਰ ਲਾਉਂਦੇ ਆ, ਮੋਟਰ ਕੋਲੇ ਤੇ ਪਹੀ ਕੋਲੋਂ ਸੰਘਣੀ ਕਰ ਦਿੰਦੇ ਨੇ। ਵਿੱਚ ਵੜ ਕੇ ਦੇਖੀਂ, ਪੀੜ੍ਹੀ ਪੀੜ੍ਹੀ ਦੇ ਡੱਬ ਪਏ ਹੁੰਦੇ ਆ। ਦੂਜਾ ਬੋਲਿਆ। ਇੱਕ ਗੱਲ ਹੋਰ, ਜਦੋਂ ਖੇਤ ਦੇ ਵਿਚਾਲੇ ਖੜ੍ਹੇ ਹੁੰਦੇ ਨੇ, ਉਦੋਂ ਇੱਕ ਕੋਡ ਬਣਾਇਆ ਹੁੰਦਾ ਇਹਨਾਂ ਨੇ। ਮੂਹਰੇ ਨਿਕਲਿਆ ਇੱਕ ਜਣਾ ਲਲਕਾਰਾ ਮਾਰਦਾ, "ਖਿੱਚੀ ਆਓ ਬਈ ਖਿੱਚੀ।" ਉਹਦੇ ਪਿੱਛੇ ਮਗਰਲੇ ਚੀਕਾਂ ਮਾਰ ਦਿੰਦੇ ਆ। ਅਸਲ ਵਿੱਚ ਉਦੋਂ ਇਹ ਘਪਲਾ ਕਰਦੇ ਆ। ਉਦੋਂ ਦੇਖਿਓ, ਸਾਰਿਆਂ ਤੋਂ ਵੱਡੇ ਡੱਬ ਉੱਥੇ ਹੁੰਦੇ ਆ। ਜਿੰਨੀਆਂ ਵੱਧ ਚੀਕਾਂ, ਓਨੇ ਵੱਡੇ ਡੱਬ। ਆਪਾਂ ਕਹਿ ਦਿੰਦੇ ਆ, ਬੜੇ ਹਿੰਮਤੀ ਨੇ, ਬੜਾ ਵਾਹਣ ਨਿਮੇੜਤਾ ਅੱਜ ਤਾਂ। ਤੀਜੇ ਨੇ ਆਪਣੀ ਗੱਲ ਮੁਕਾਉਂਦਿਆਂ ਖਾਖਾਂ 'ਚ ਭਰ ਆਇਆ ਥੁੱਕ ਖੱਬੇ ਹੱਥ ਦੀਆਂ ਉਂਗਲਾਂ ਨਾਲ ਪੂੰਝ ਦਿੱਤਾ। ਗੱਲ ਐਂ ਆ ਈਸ਼ਰਾ, ਨੰਬਰਦਾਰ ਜੋਧਾ ਬੋਲਿਆ, ਦੇਖ ਮੰਨਣੀ ਤਾਂ ਪਊ ਹੁਣ ਉਹਨਾਂ ਦੀ, ਵਾਹਣ ਮਿਣਨਾ ਪੈਣਾ। ਪਰ ਕੋਈ ਨਹੀਂ, ਚੱਲਾਂਗੇ ਆਪਾਂ, ਜਰੀਬ ਹੈਗੀ ਆ ਮੇਰੇ ਕੋਲ ਸਪੈਸ਼ਲ। ਸਪੈਸ਼ਲ? ਕਹਿੰਦਿਆਂ ਨੰਬਰਦਾਰ ਨੇ ਭਰਵੱਟੇ ਚੱਕੇ। ਈਸ਼ਰ ਸਿੰਘ ਨੰਬਰਦਾਰ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਉਹਦਾ ਚਿੱਤ ਥਾਂ ਸਿਰ ਹੋ ਗਿਆ। ਫਿਰ ਵੀ ਉਸਨੇ ਘਰ ਆ ਕੇ ਆਪਦੇ ਮੁੰਡੇ ਨੂੰ ਸਾਰੀ ਗੱਲ ਫੋਨ ਤੇ ਦੱਸ ਦਿੱਤੀ, ਜੋ ਕਈ ਸਾਲਾਂ ਤੋਂ ਸਾਲਾ ਨਾ ਹੋਣ ਕਰਕੇ ਆਪਣੇ ਸਹੁਰੇ ਘਰ ਮਿਲੀ ਜ਼ਮੀਨ ਤੇ ਵਾਹੀ ਕਰਨ ਲਈ ਘਰ ਜਮਾਈ ਬਣਿਆ ਹੋਇਆ ਸੀ। ਨਵਕਿਰਨ ਨੇ ਪਰਸੋਂ ਆਉਣ ਦੀ ਹਾਮੀ ਭਰ ਦਿੱਤੀ। ਦਿਨ ਚੜ੍ਹਦੇ ਨਾਲ ਹੀ ਹੁਮਸ ਭਰਿਆ ਵੱਟ ਹੋ ਗਿਆ। ਹਵਾ ਰੁਕੀ ਪਈ ਸੀ, ਕੋਈ ਪੱਤਾ ਤੱਕ ਨਹੀਂ ਝੂਲ ਰਿਹਾ ਸੀ। ਈਸ਼ਰ ਸਿੰਘ ਸਮੇਤ ਸੜਕ ਵਾਲੇ ਖੇਤ ਮੋਟਰ ਕੋਲ ਖੜ੍ਹੇ ਛੇ-ਸੱਤ ਕੁ ਜਣੇ ਮੁੜਕੋ ਮੁੜਕੀ ਹੋ ਗਏ। ਮੁੜਕੇ ਨਾਲ ਗੁੜਚ ਹੋਏ ਉਹਨਾਂ ਦੇ ਕੱਪੜੇ ਪਿੰਡੇ ਨਾਲ ਚਿਪੇ ਪਏ ਸਨ। ਕੁਝ ਸਮੇਂ ਬਾਅਦ ਪਾਲਾ ਇੱਕ ਓਪਰੇ ਬੰਦੇ ਨੂੰ ਨਾਲ ਲੈ ਕੇ ਮੋਟਰ ਉੱਤੇ ਪਹੁੰਚ ਗਿਆ। ਓਪਰੇ ਬੰਦੇ ਨੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਂਦਿਆਂ ਪੁੱਛਿਆ, ਕਿਹੜਾ ਖੇਤ ਮਿਣਨਾ ਜੀ? ਇੱਧਰਲਾ ਪਟਾ ਮਿਣਨਾ ਤਾਰੀ। ਤਾਏ ਦੇ ਕਹਿਣ ਨਾਲ ਤਿੰਨ ਚਾਰ ਕਨਾਲਾਂ ਵੱਧ ਲੱਗਦੀਆਂ। ਪਾਲੇ ਨੇ ਨਾਲ ਆਏ ਬੰਦੇ ਦਾ ਨਾਂ ਲੈ ਕੇ ਪਟੇ ਵੱਲ ਇਸ਼ਾਰਾ ਕਰ ਦਿੱਤਾ। ਕੋਈ ਨਹੀਂ, ਖੇਤ ਤਾਂ ਜਿੰਨਾ ਹੈਗਾ ਓਨਾ ਹੀ ਹੋਊ, ਆਪਾਂ ਸ਼ੱਕ ਕੱਢ ਲੈਂਦੇ ਆਂ। ਲਿਆਓ ਜੀ ਜਰੀਬ ਲਿਆਓ। ਮੱਥੇ ਤੋਂ ਮੁੜਕਾ ਪੂੰਝਦਾ ਤਾਰੀ ਪੂਰੇ ਆਤਮ ਵਿਸ਼ਵਾਸ ਨਾਲ ਬੋਲਿਆ। ਨਵਕਿਰਨ ਦਾ ਨੌਕਰ ਤੇ ਇੱਕ ਹੋਰ ਬੰਦਾ ਜਰੀਬ ਖਿੱਚਣ ਲੱਗ ਪਏ। ਨੰਬਰਦਾਰ, ਨਵਕਿਰਨ, ਪਾਲਾ ਤੇ ਤਾਰੀ ਨਾਲ-ਨਾਲ ਕਾਪੀ ਪੈੱਨ ਲੈ ਕੇ ਤੁਰ ਪਏ ਗਿੱਲੀਆਂ ਵੱਟਾਂ ਦੇ ਉੱਤੋਂ ਦੀ। ਮੋਟਰ ਕੋਲ ਆ ਕੇ ਉਹਨਾਂ ਜੋੜ ਲਾਇਆ। ਇੰਨੇ ਤੱਕ ਹਰਦੀਪ, ਪਾਲੇ ਦੀ ਮਾਂ ਅਤੇ ਜੀਰੀ ਲਾਉਣ ਵਾਲੀਆਂ ਦੋ ਤਿੰਨ ਬੁੜ੍ਹੀਆਂ ਕੁੜੀਆਂ ਵੀ ਖੇਤ ਪਹੁੰਚ ਗਈਆਂ ਸਨ।
ਤਾਰੀ ਤੇ ਨਵਕਿਰਨ ਜੋੜ-ਤੋੜ ਕਰ ਰਹੇ ਸਨ। ਈਸਰ ਸਿੰਘ ਦੀਆਂ ਨੰਬੜਦਾਰ ਨਾਲ ਅੱਖਾਂ ਮਿਲੀਆਂ। ਅੱਖਾਂ-ਅੱਖਾਂ 'ਚ ਹੀ ਨੰਬਰਦਾਰ ਨੇ ਈਸ਼ਰ ਨੂੰ ਹੌਸਲਾ ਦਿੱਤਾ। ਵਾਹਿਗੁਰੂ ਕਹਿੰਦਿਆਂ ਈਸ਼ਰ ਸਿੰਘ ਪਾਣੀ ਵਾਲੀ ਡਿੱਗੀ ਦੀ ਕੰਧ ਤੇ ਬੈਠ ਗਿਆ। "ਦੋ ਮਰਲੇ ਵੱਧ ਬਣਦੇ ਨੇ," ਹੰਕਾਰ ਵਰਗੇ ਮਾਣ ਨਾਲ ਨਵਕਿਰਨ ਬੋਲਿਆ। "ਖੋਦਿਆ ਪਹਾੜ ਤੇ ਨਿਕਲੀ ਚੂਹੀ, ਐਨਾ ਕੁ ਫਰਕ ਤਾਂ ਜਰੀਬ ਲਾਉਣ ਨਾਲ ਵੀ ਪੈ ਜਾਂਦਾ।" ਨੰਬਰਦਾਰ ਦੇ ਚਿਹਰੇ ਤੇ ਮੁਸਕਰਾਹਟ ਫੈਲ ਗਈ। ਵਾਹਿਗੁਰੂ ਕਹਿੰਦਿਆਂ ਈਸ਼ਰ ਕੰਧ ਤੋਂ ਖੜ੍ਹਾ ਹੋ ਗਿਆ। ਪਾਲੇ ਨੂੰ ਕੁਝ ਸਮਝ ਨਹੀਂ ਲੱਗ ਰਹੀ ਸੀ। ਉਸਨੇ ਆਪ ਕਰਮਾ ਪਾ ਕੇ ਵਾਹਣ ਮਿਣਿਆ ਹੋਇਆ ਸੀ। "ਪਾਲੇ, ਚੱਲ ਛੱਡ, ਐਂ ਬਾਬਾ ਜੀ ਝੂਠ ਤਾਂ ਨਹੀਂ ਬੋਲਦਾ।" ਹਰਦੀਪ ਨੇ ਪਾਲੇ ਨੂੰ ਘਰ ਜਾਣ ਲਈ ਕਿਹਾ। ਉਸਨੇ ਰੱਬ ਦਾ ਸ਼ੁਕਰ ਕੀਤਾ, ਜ਼ਿਆਦਾ ਫਰਕ ਨਹੀਂ ਸੀ ਨਿਕਲਿਆ। ਪਾਲੇ ਦੀ ਮਾਂ ਤੋਂ ਆਪਣਾ ਪੁੱਤ ਦਾ ਉਤਰਿਆ ਚਿਹਰਾ ਨਾ ਦੇਖਿਆ ਗਿਆ। ਫਿਰ ਵੀ ਚੁੰਨੀ ਸਿਰ ਤੇ ਠੀਕ ਕਰਕੇ ਰੱਖਦੀ ਬੋਲੀ, "ਤਾਰੀ, ਚਲੋ ਭਾਈ, ਠੀਕ ਆ, ਬਹੁਤ ਹੋ ਗਈ ਮਿਣਤੀ।" ਪਾਲਾ ਵੀ ਅਣਮੰਨੇ ਜਿਹੇ ਮਨ ਨਾਲ ਜਾਣ ਨੂੰ ਤਿਆਰ ਹੋ ਗਿਆ ਸੀ, ਪਰ ਉਸਦੇ ਮਣ-ਮਣ ਦੇ ਭਾਰੀ ਹੋ ਚੁੱਕੇ ਪੈਰ ਸਾਥ ਨਹੀਂ ਦੇ ਰਹੇ ਸਨ। "ਪਾਲੇ, ਜੇ ਕੋਈ ਹੋਰ ਸ਼ੱਕ ਸ਼ੁਬਾ ਹੋਈ, ਫੇਰ ਕੱਢ ਲਈਂ," ਨੰਬਰਦਾਰ ਵੱਲ ਝਾਕਦੇ ਨਵਕਿਰਨ ਨੇ ਪਾਲੇ ਨੂੰ ਮਸ਼ਕਰੀ 'ਚ ਕਿਹਾ। "ਗਾਹਾਂ ਆਲੇ ਸਾਲ ਵੀ ਤੁਸੀਂ ਓ ਲਾਉਣੀ ਆ ਜੀਰੀ।" ਅਸਮਾਨ ਮੋਟੇ-ਮੋਟੇ ਕਾਲੇ ਬੱਦਲਾਂ ਨਾਲ ਭਰ ਗਿਆ। ਭੱਠੇ ਦੀ ਚਿਮਨੀ ਉੱਤੋਂ ਦੀ ਨੇੜੇ ਜਿਹੇ ਅਸਮਾਨੀ ਬਿਜਲੀ ਦੀ ਲਿਸ਼ਕੋਰ ਵੱਜੀ। ਕੁਝ ਚਿਰ ਬਾਅਦ ਬੱਦਲਾਂ ਦੀ ਗਰਜ ਨਾਲ ਭਾਰੀ ਖੜਾਕ ਹੋਇਆ। ਠੰਡੀ-ਠੰਡੀ ਪੂਰੇ ਦੀ ਹਵਾ ਰੁਮਕਣ ਲੱਗ ਪਈ। ਮੁੜਕੋ-ਮੁੜਕੀ ਹੋਏ ਪਿੰਡੇ ਨਾਲ ਚਿੰਬੜੇ ਕੱਪੜੇ ਸੁੱਕਣ ਲੱਗ ਪਏ। "ਪਾਲੇ, ਆਪਾਂ ਜਰੀਬ ਮਿਣਾਂਗੇ, ਫੀਤਾ ਲਿਆ ਮੋਟਰਸਾਈਕਲ ਦੇ ਝੋਲੇ 'ਚੋਂ ਕੱਢ ਕੇ।" ਤਾਰੀ ਦੀ ਗੱਲ ਸੁਣ ਕੇ ਚਲਦੀ ਮੋਟਰ 'ਚੋਂ ਪਾਣੀ ਪੀ ਕੇ ਹਟੇ ਪਾਲੇ ਦੀਆਂ ਅੱਖਾਂ ਵਿੱਚ ਚਮਕ ਆ ਗਈ। "ਪਰਮਜੀਤ ਕਾਨਗੋ ਮੇਰੇ ਕੋਲੇ ਰਿਟਾਇਰਮੈਂਟ ਵੇਲੇ ਰੱਖ ਗਿਆ ਸੀ। ਜਰੀਬ ਤਾਂ ਸਹੀ ਆ, ਅਸੀਂ ਤਾਂ ਏਸੇ ਨਾਲ ਮਿਣਤੀ ਕਰੀਦੀ ਆ।" ਨੰਬਰਦਾਰ ਦੀ ਢਿੱਲੀ ਜਿਹੀ ਦਲੀਲ ਨਾਲ ਈਸ਼ਰ ਨੂੰ ਕੁਝ ਸ਼ੱਕ ਹੋਇਆ। "ਨਹੀਂ ਜੀ, ਫਿਰ ਵੀ ਸ਼ੱਕ ਤਾਂ ਮਿਟਾਉਣਾ ਪੈਣਾ, ਇਹ ਤਾਂ ਵਿਹਾਰੀ ਗੱਲ ਆ," ਕਹਿੰਦਿਆਂ ਤਾਰੀ ਈਸ਼ਰ ਵੱਲ ਝਾਕਿਆ। ਜਰੀਬ ਮਿਣੀ ਗਈ, 10 ਕਰਮਾਂ ਨਾਲੋਂ ਵੱਡੀ ਸੀ। "ਦੇਗਾਂ, ਸ਼ਰਮ ਨਹੀਂ ਆਉਂਦੀ ਧੌਲੇ ਦਾੜ੍ਹਿਆਂ ਨੂੰ।" ਪਾਲੇ ਦੀ ਮਾਂ ਨੂੰ ਗੁੱਸਾ ਆ ਗਿਆ। ਉਹ ਜ਼ਿਆਦਾ ਬੋਲਦੀ, ਇਸ ਤੋਂ ਪਹਿਲਾਂ ਹਰਦੀਪ ਨੇ ਉਸ ਨੂੰ ਚੁੱਪ ਕਰਾ ਲਿਆ। "ਪਾਲੇ, ਫੀਤੇ ਨਾਲ ਮਿਣੋ ਭਾਈ," ਹਰਦੀਪ ਨੇ ਪਾਲੇ ਨੂੰ ਕਹਿੰਦਿਆਂ ਨਾਲ ਹੀ ਈਸ਼ਰ ਨੂੰ ਨਹੋਰਾ ਮਾਰਿਆ। "ਐਂ ਚਲਾਕੀਆਂ ਨਹੀਂ ਚੱਲਣੀਆਂ ਬਾਬਾ ਜੀ।" ਉਹ ਨਰਮਾਈ ਜਿਹੀ ਨਾਲ ਬੋਲੀ, ਮਤੇ ਗੱਲ ਜ਼ਿਆਦਾ ਨਾ ਵਧ ਜਾਵੇ। ਅਖੀਰ ਉਹ ਜੀਰੀ ਲਾਉਣ ਵਾਲੀ ਪਾਰਟੀ ਦੀ ਠੇਕੇਦਾਰ ਸੀ, ਸਾਂਝੀ ਧਿਰ।
ਅਸੀਂ ਤਾਂ ਕਦੇ ਚੈੱਕ ਨਹੀਂ ਕਰੀ, 2 ਸਾਲ ਹੋ ਗਏ ਇਸ ਨਾਲ ਹੀ ਮਿਣਦੇ ਆਂ," ਨਿਮੋਝੂਣੇ ਜਿਹੇ ਹੁੰਦੇ ਲੰਬੜਦਾਰ ਨੇ ਸਫ਼ਾਈ ਦਿੱਤੀ। ਅੰਦਰੇ ਅੰਦਰ ਵਿਉ ਜਿਹੀ ਘੋਲਦੇ ਈਸ਼ਰ ਸਿੰਘ ਤੇ ਨਵਕਿਰਨ ਚੁੱਪ ਖੜ੍ਹੇ ਰਹੇ। ਮਿਣਤੀ ਦੁਬਾਰਾ ਸ਼ੁਰੂ ਹੋ ਗਈ। "ਤਾਇਆ, 3.25 ਕਨਾਲਾਂ ਵਧ ਗਈਆਂ, ਹੁਣ ਦੱਸ ਕਿਵੇਂ ਕਰਨਾ?" ਤਾਰੀ ਨਾਲ ਦੁਬਾਰੇ ਜੋੜ-ਤੋੜ ਲਾ ਕੇ ਹੌਸਲੇ ਵਿੱਚ ਆਇਆ ਪਾਲਾ ਈਸ਼ਰ ਸਿੰਘ ਨੂੰ ਮੁਖ਼ਾਤਿਬ ਸੀ। "ਦੇਖ ਲੈ ਹਰਦੀਪ, ਅਸੀਂ ਮੁੜ੍ਹਕੇ ਨਾਲ-ਨਾਲ ਲਹੂ ਡੋਲ੍ਹਿਆ ਇਹਨਾਂ ਖੇਤਾਂ 'ਚ। ਸਾਰੀ ਦਿਹਾੜੀ ਕੋਡੇ-ਕੋਡੇ ਤੱਤੇ ਪਾਣੀ 'ਚ ਹੱਥ ਪੈਰ ਗਾਲ ਲਏ। ਇਹ ਵੇਖ ਲੈ ਕੀ ਚਲਾਕੀਆਂ ਕਰਦੇ ਫਿਰਦੇ ਨੇ, ਹੈਂ?" ਪਾਲੇ ਦੀ ਮਾਂ ਨੂੰ ਸਣੇ ਕੱਪਣੀ ਅੱਗ ਲੱਗ ਗਈ ਸੀ। "ਸਾਡੀ ਦਿਹਾੜੀ ਦੇ ਪੈਸੇ ਨਹੀਂ ਦੱਬੇ ਤੁਸੀਂ, ਸਾਡਾ ਲਹੂ ਪੀਤਾ। ਲਹੂ ਨਹੀਂ ਪੀਤਾ ਤਾਂ ਸੋਡੇ ਹਾਜ਼ਮੇ ਨਹੀਂ ਆਉਣਾ ਜੱਟੋ, ਨਿਰੀ ਪਾਕ ਪਊ, ਬਣੂ ਪਾਕ।" ਹਰਦੀਪ ਨੇ ਉਸ ਨੂੰ ਚੁੱਪ ਕਰਾਉਣਾ ਠੀਕ ਨਾ ਸਮਝਿਆ। ਉਹ ਹੋਰ ਵੀ ਸੌ ਕੁਝ ਬੋਲਦੀ ਰਹੀ। "ਦੇਖ ਬਈ ਪਾਲੇ, ਤੁਸੀਂ ਮੇਰੀ ਜੀਰੀ ਲਵਾਈ ਦੇ ਪੈਸੇ ਲੈਣੇ ਆ ਨਾ, ਦੁੱਧ ਵਰਗੇ ਖਰੇ, ਪਰ ਇਹ ਤਾਂ ਸਾਰਾ ਵਾਹਣ ਮਿਣਿਆ। ਕਿੰਨੀ ਥਾਂ ਤਾਂ ਖਾਲਾਂ ਤੇ ਮੋਟਰਾਂ ਕੋਲੋਂ ਰੁਕੀ ਪਈ ਆ, ਉਹ ਵੀ ਘਟਾਵਾਂਗੇ ਮਿਣ ਕੇ।" ਨਵਕਿਰਨ ਨੇ ਪਾਲੇ ਨੂੰ ਕਹਿੰਦਿਆਂ ਆਪਣੇ ਨੌਕਰ ਨੂੰ ਫੀਤਾ ਲਿਆਉਣ ਲਈ ਕਿਹਾ। "ਕਿਉਂ ਬਈ ਚਾਚਾ, ਕਿ ਗਲਤ ਹੈ ਗੱਲ?" ਉਸਨੇ ਨੰਬਰਦਾਰ ਤੋਂ ਹੁੰਗਾਰਾ ਭਰਵਾਉਣ ਲਈ ਪੁੱਛਿਆ, ਪਰ ਨੰਬਰਦਾਰ ਤੋਂ ਪਹਿਲਾਂ ਹੀ ਅੱਗ ਬਬੂਲਾ ਹੋਈ ਖੜ੍ਹੀ ਪਾਲੇ ਦੀ ਮਾਂ ਭੰਬੂਕਾ ਮਾਰ ਕੇ ਮੱਚ ਉੱਠੀ। "ਹਾਂ ਹਾਂ, ਜ਼ਰੂਰ ਮਿਣੋ। ਜਿਹੜੀ ਮੰਜੇ ਜਿੰਨੀ ਥਾਂ 'ਚ ਡਿੱਗੀ ਐ, ਉਹ ਵੀ ਮਿਣੋ। ਉਹ ਡੇਕਾਂ ਖੜ੍ਹੀਆਂ ਗਿੱਠ-ਗਿੱਠ ਥਾਂ 'ਚ, ਉਹ ਵੀ ਕੱਢ ਲਿਓ ਵਿੱਚੋਂ। ਉੱਥੇ ਕਿਹੜਾ ਅਸੀਂ ਜੀਰੀ ਲਾਈ ਆ? ਹਾਂ, ਕਿਆਰਿਆਂ ਦੇ ਵਿਚਾਲੇ ਵੱਟਾਂ ਨੇ, ਉਹ ਵੀ ਮਿਣ ਲਿਓ। ਸਾਰਾ ਕੁਛ ਮਿਣ ਲਓ, ਸਾਨੂੰ ਕੋਈ ਇਤਰਾਜ਼ ਨਹੀਂ। ਹਾਂ ਹਾਂ।" ਉਸ ਨੂੰ ਸਾਹ ਚੜ੍ਹਨ ਲੱਗ ਪਿਆ। ਸਿਰ ਤੋਂ ਤਿਲਕ ਕੇ ਚੁੰਨੀ ਗਲ ਵਿੱਚ ਆ ਗਈ। ਹਰਦੀਪ ਨੇ ਡਿੱਗੀ ਵਿੱਚੋਂ ਪਾਣੀ ਦੀ ਬਾਟੀ ਭਰ ਕੇ ਪਾਲੇ ਦੀ ਮਾਂ ਨੂੰ ਫੜਾ ਦਿੱਤੀ। ਪਾਣੀ ਪੀਂਦੀ ਉਹ ਪਹੀ ਦੇ ਵਿਚਾਲੇ ਹੀ ਬੈਠ ਗਈ। ਆਸੇ-ਪਾਸੇ ਕਬਰਾਂ ਵਰਗੀ ਸ਼ਾਂਤੀ ਪਸਰ ਗਈ। ਕੋਈ ਕਿਸੇ ਨਾਲ ਬੋਲ ਨਹੀਂ ਰਿਹਾ। ਨਵਕਿਰਨ ਦਾ ਨੌਕਰ ਫੀਤਾ ਚੱਕੀ ਖੜ੍ਹਾ ਅਗਲਾ ਇਸ਼ਾਰਾ ਉਡੀਕ ਰਿਹਾ। ਪਾਣੀ ਪੀ ਕੇ ਪਾਲੇ ਦੀ ਮਾਂ ਥੋੜ੍ਹੀ ਥਾਂ ਸਿਰ ਹੋ ਗਈ। "ਪਾਲੇ, ਐਂ ਕਰੋ ਪੁੱਤ, ਫੜੋ ਆਪਦਾ ਫੀਤਾ ਤੇ ਚਲੋ ਘਰੇ। ਤਿੰਨ ਸਵਾ ਤਿੰਨ ਕਨਾਲਾਂ ਤੇ ਕਿੰਨੇ ਕੁ ਬਣਦੇ ਹੋਣੇ? ਵੱਧ ਤੋਂ ਵੱਧ 1000। ਆਪਾਂ ਤਾਂ ਸ਼ਾਹ ਬਣਨੋਂ ਰਹੇ ਇਹਨਾਂ ਨਾਲ। ਇਹ ਮਚਲਾ ਜੱਟ ਜੋੜ ਲੈ ਗੰਜ ਆਪਦੇ ਪੜਪੋਤਿਆਂ ਵਾਸਤੇ। ਆਪਦਾ ਭਰ ਲੈ ਬੱਬਰ। ਬੇਈਮਾਨੀਆਂ ਕਰਦੇ, ਸੰਗ ਨਹੀਂ ਆਉਂਦੀ?" ਹਰਦੀਪ ਦੇ ਹੱਥ ਦਾ ਸਹਾਰਾ ਲੈ ਕੇ ਖੜ੍ਹੀ ਹੁੰਦੀ ਉਹ ਦੁਬਾਰਾ ਬੋਲੀ, "ਚਲੋ ਚਲੋ ਮੇਰੇ ਪੁੱਤ।"
ਪਾਣੀ ਪੀ ਕੇ ਈਸ਼ਰ ਨੇ ਵਾਹਿਗੁਰੂ ਵਾਹਿਗੁਰੂ ਉੱਚੀ ਬੋਲਿਆ, ਜਿਵੇਂ ਆਤਮਾ ਤੇ ਪਿਆ ਭਾਰ ਵਾਹਿਗੁਰੂ ਦੇ ਸ਼ੁੱਧ ਉਚਾਰਨ ਨਾਲ ਦੂਰ ਕਰਨ ਦਾ ਯਤਨ ਕਰ ਰਿਹਾ ਹੋਵੇ। ਨੇੜਲੇ ਮੰਜੇ ਤੇ ਪਈ ਉਸ ਦੀ ਘਰਵਾਲੀ ਦੀ ਅੱਖ ਖੁੱਲ੍ਹ ਗਈ। ਕੀ ਗੱਲ, ਦੁਖਦਾ ਕੁਛ? ਪਾਣੀ ਲਿਆਵਾਂ? ਹਮੀਰ ਕੌਰ ਨੇ ਮੰਜੇ ਤੇ ਪਿਆਂ ਪਿਆਂ ਪੁੱਛਿਆ। ਦੁਖਦਾ? ਹਾਂ, ਦੁਖਦਾ। ਉਹਦਾ ਅੰਦਰਲਾ ਪੀੜ-ਪੀੜ ਹੋਇਆ ਪਿਆ ਸੀ। ਮਿਹਰ ਕਰੀਂ ਵਾਹਿਗੁਰੂ, ਉਸਨੇ ਆਪਣੇ ਆਪ ਨੂੰ ਕਿਹਾ। ਨਾਲ ਹੀ ਹਮੀਰ ਕੌਰ ਨੂੰ ਬੋਲਿਆ, ਨਾ, ਪਾਣੀ ਤਾਂ ਮੈਂ ਹੁਣੇ ਪੀਤਾ, ਠੀਕ ਹੈ। ਪੈ ਜਾ ਫਿਰ। ਕਹਿੰਦਿਆਂ ਹਮੀਰ ਕੌਰ ਪਾਸਾ ਪਲਟ ਕੇ ਸੌਂ ਗਈ। ਈਸ਼ਰ ਸਿੰਘ ਆਤਮਾ ਨੂੰ ਭਾਰ ਮੁਕਤ ਕਰਨ ਲਈ ਖਿਆਲਾਂ ਦੇ ਮਹਿਲ ਬਣਾਉਂਦਾ ਢਾਉਂਦਾ ਰਿਹਾ। ਉਸ ਨੂੰ ਕੁਝ ਸਮਝ ਨਹੀਂ ਸੀ ਆ ਰਹੀ ਕਿ ਉਹ ਕਰੇ ਤਾਂ ਕੀ ਕਰੇ। ਆਖਰ ਬੜਾ ਕੁਝ ਸੋਚ ਵਿਚਾਰ ਕਰਨ ਮਗਰੋਂ ਜੋ ਖਿਆਲ ਉਸ ਦੇ ਮਨ ਵਿੱਚ ਆਇਆ, ਉਸ ਕਾਰਨ ਵੱਡੇ ਤੜਕੇ ਜਾ ਕੇ ਉਸ ਦੀ ਅੱਖ ਲੱਗ ਗਈ। ਗੁਰਦੁਆਰੇ ਰੋਜ਼ਾਨਾ ਦੀ ਤਰ੍ਹਾਂ ਗਹਿਮਾ ਗਹਿਮੀ ਸੀ। ਆਸਾ ਦੀ ਵਾਰ ਦਾ ਰਸ ਭਿੰਨਾ ਕੀਰਤਨ ਕੰਨਾਂ ਵਿੱਚ ਰਸ ਘੋਲ ਰਿਹਾ ਸੀ। ਆਪੋ ਆਪਣੇ ਕੰਮ ਧੰਦਿਆਂ ਦੇ ਹਿਸਾਬ ਨਾਲ ਸੰਗਤ ਆ ਜਾ ਰਹੀ ਸੀ। ਅਰਦਾਸ ਤੋਂ ਮਗਰੋਂ ਮੁੱਖ ਵਾਕ ਸੁਣ ਕੇ ਪ੍ਰਸ਼ਾਦਾ ਲੈ ਕੇ ਘਰ ਜਾਣ ਵਾਲੀ ਸੰਗਤ ਹੀ ਦਰਬਾਰ ਸਾਹਿਬ ਦੀ ਸ਼ੋਭਾ ਵਧਾ ਰਹੀ ਸੀ। ਇਸ ਸਭ ਕਾਸੇ ਦੇ ਵਿੱਚ ਈਸ਼ਰ ਸਿੰਘ ਸੰਗਤ ਦੇ ਚਾਹ ਵਾਲੇ ਭਾਂਡਿਆਂ ਦੀ ਸਫਾਈ ਕਰ ਰਿਹਾ ਸੀ। ਰਾਗੀ ਨੇ ਆਨੰਦ ਸਾਹਿਬ ਦਾ ਪਾਠ ਪੜ੍ਹਿਆ, ਉਪਰੰਤ ਅਰਦਾਸ ਹੋ ਗਈ। ਮੁੱਖ ਵਾਕ ਮਗਰੋਂ ਹੈੱਡ ਗ੍ਰੰਥੀ ਕਮ ਕੈਸ਼ੀਅਰ ਕਾਰ ਸੇਵਾ ਵਿੱਚ ਹਿੱਸਾ ਪਾਉਣ ਵਾਲੀ ਸੰਗਤ ਦੇ ਨਾਂ ਬੋਲਣ ਲੱਗ ਪਿਆ। ਦਾਨੀਆਂ ਦੇ ਨਾਂ ਸੁਣਦਿਆਂ ਈਸ਼ਰ ਸਿੰਘ ਦੇ ਹੱਥ ਰੁਕ ਗਏ। ਉਸਨੇ ਪਾਣੀ ਦੀ ਟੂਟੀ ਬੰਦ ਕਰ ਦਿੱਤੀ, ਮਤੇ ਕੋਈ ਨਾਂ ਸੁਣਨ ਤੋਂ ਵਾਂਝਾ ਨਾ ਰਹਿ ਜਾਵੇ। ਕੈਸ਼ੀਅਰ ਬੋਲ ਰਿਹਾ ਸੀ, 1100 ਰੁਪਏ ਭਾਈ ਪਾਲਾ ਸਿੰਘ ਆਪਣੇ ਦਸਾਂ ਨਹੁੰਆਂ ਦੀ ਕਿਰਤ ਵਿੱਚੋਂ ਗੁਰੂ ਘਰ ਦੀ ਚੱਲ ਰਹੀ ਸੇਵਾ ਵਿੱਚ ਭੇਟ ਕਰਦੇ ਹਨ। ਵਾਹਿਗੁਰੂ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ਣ, ਕਿਰਤ ਕਮਾਈਆਂ ਵਿੱਚ ਬਰਕਤ ਕਰਨ। ਲੰਗਰ ਵਿੱਚ ਖੜ੍ਹੇ ਈਸ਼ਰ ਸਿੰਘ ਦੇ ਦੋਵੇਂ ਹੱਥ ਜੁੜ ਗਏ। ਵਾਹਿਗੁਰੂ ਕਹਿੰਦਿਆਂ ਉਸਨੇ ਬੰਦ ਕੀਤੀ ਟੂਟੀ ਬਾਟੀਆਂ ਧੋਣ ਲਈ ਦੁਬਾਰੇ ਚਾਲੂ ਕਰ ਦਿੱਤੀ। ਕਹਾਣੀ ਸੁਣਨ ਲਈ ਧੰਨਵਾਦ ਜੀ।